ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਸ਼ੰਭੂ ਬੈਰੀਅਲ ਦੇ ਨੇੜਲੇ ਪਿੰਡ ਬਪਰੋਰ ਵਿਖੇ ਗੁਰਦੁਆਰਾ ਸਿੰਘ ਸਭਾ ਵਿੱਚ ਪਿੰਡ ਦੀ ਪੰਚਾਇਤ ਅਤੇ ਇਲਾਕਾ ਨਿਵਾਸੀਆਂ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਸਮਾਗਮ ਵਿੱਚ ਪੰਥ ਰਾਗੀ ਢਾਡੀ ਜਥੇ ਵੀ ਪਹੁੰਚੇ ਅਤੇ ਪੰਚਾਇਤ ਵੱਲੋਂ ਆਈ ਹੋਈ ਸੰਗਤਾਂ ਦੇ ਲਈ ਗੁਰੂ ਕਾ ਲੰਗਰ ਵੀ ਅਤੂਟ ਵਰਤਾਇਆ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਜਗਤਾਰ ਸਿੰਘ ਅਤੇ ਭਾਈ ਸੁਖਵਿੰਦਰ ਸਿੰਘ ਸੁੱਖੀ, ਹੈੱਡ ਗ੍ਰੰਥੀ ਪਿੰਡ ਬਪਰੋਰ ਨੇ ਕੀ ਦੱਸਿਆ ਇਸ ਸਮਾਗਮ ਦੇ ਬਾਰੇ, ਆਓ ਸੁਣਦੇ ਹਾਂ ਹਰਜਿੰਦਰ ਸਿੰਘ ਮੋਹੀ ਦੀ ਸ਼ੰਭੂ ਤੋਂ ਰਿਪੋਰਟ। ਕਿੰਨਵਾਂ ਸਮਾਗਮ ਆ ਤੇ ਕਿਹਦੀ ਕੀ ਯਾਦ ਚ ਕਰਾਉਂਦੇ ਜਾਂ ਕਿਸ ਤਰ੍ਹਾਂ ਦੀ ਕਰਾਉਂਦੇ?
ਸਭ ਤੋਂ ਪਹਿਲੇ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਜਗਤਾਰ ਸਿੰਘ, ਸਰਪੰਚ ਪਿੰਡ ਬਪਰੋਰ ਤੋਂ। ਜੋ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਅੱਜ ਪਿੰਡ ਬਪਰੋਰ ਦੀ ਸਮੂਹ ਸਾਧ ਸੰਗਤ ਨੂੰ ਮਨਾਇਆ ਜਾ ਰਿਹਾ ਹੈ। ਇਹ ਸ਼ਹੀਦੀ ਦਿਹਾੜਾ ਚੌਥਾ ਹੈ ਜੀ। ਇਸ ਤੋਂ ਪਹਿਲਾਂ ਹੀ ਤਿੰਨ ਸਮਾਗਮ ਕਰਾਏ ਸੀ ਤੇ ਵਿੱਚ ਕੁਝ ਵਿਘਨ ਪੈਣ ਕਰਕੇ ਅਸੀਂ ਵਿੱਚ ਸਮਾਗਮ ਕਰਾਉਣੇ ਬੰਦ ਕਰ ਦਿੱਤੇ ਸੀਗੇ। ਸੋ ਸਾਰੇ ਨਗਰ ਨੇ ਫਿਰ ਉਪਰਾਲਾ ਕਰਿਆ ਜੀ, ਪ੍ਰਬੰਧਕ ਕਮੇਟੀ ਨਾਲ ਲੈ ਕੇ, ਸਰਪੰਚਾਂ ਦੇ ਸਹਿਯੋਗ ਨਾਲ, ਪਿੰਡ ਦੇ ਸਾਰੇ ਭਾਈਚਾਰੇ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਦੁਬਾਰਾ ਤੋਂ ਫੇਰ ਆਪਣਾ ਜੋ ਮਹਾਨ ਸਮਾਗਮ ਹੈ ਆਰੰਭ ਕਰਵਾਇਆ ਜੀ।
ਇਹਦੇ ਵਿੱਚ ਕਿਹੜੇ ਕਿਹੜੇ ਜਥੇ, ਢਾਡੀ ਜਥੇ ਮਤਲਬ ਪਹੁੰਚੇ ਨੇ?
ਇਹ 'ਚ ਕਥਾਵਾਚਕ ਗਿਆਨੀ ਪ੍ਰਿਤਪਾਲ ਸਿੰਘ ਜੀ ਤੇ ਢਾਡੀ ਜਥਾ ਭਾਈ ਚੰਗਿਆੜਾ ਜੀ ਤੇ ਬਾਬਾ ਗੁਰਜੰਟ ਸਿੰਘ ਜੀ ਮੰਡਵੀ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜੀ। ਇਸ ਦੇ ਨਾਲ ਇਲਾਕੇ ਦੀਆਂ ਸਮੂਹ ਸਾਧ ਸੰਗਤਾਂ ਵੀ ਪਹੁੰਚੀਆਂ ਹੋਈਆਂ ਨੇ ਜੀ।
ਬਾਬਾ ਜੀ, ਪਿੰਡ ਬਪਰੋਰ ਦੇ ਵਿੱਚ ਸਮਾਗਮ ਕਰਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਦੇ ਸਹਿਯੋਗ ਨਾਲ ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸਤਿਗੁਰ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਅੱਜ ਬੜੇ ਉੱਚੇ ਪੱਧਰ ਤੇ ਆਪ ਸੰਗਤਾਂ ਦੇ ਸਹਿਯੋਗ ਨਾਲ, ਦੇਸਾਂ ਪ੍ਰਦੇਸਾਂ ਦੇ ਵੀਰਾਂ ਦੇ ਸਹਿਯੋਗ ਨਾਲ ਅਤੇ ਸਮੂਹ ਪ੍ਰਬੰਧਕ ਕਮੇਟੀ, ਖਾਸ ਕਰਕੇ ਨਗਰ ਦੇ ਸਹਿਯੋਗ ਨਾਲ ਪਿੰਡ ਬਪਰੋਰ ਵਿਖੇ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੇ ਅੱਜ ਸ਼ਹੀਦੀ ਸਮਾਗਮ ਕਈ ਰੋਜ਼ ਤੋਂ ਗੁਰਦੁਆਰਾ ਸਾਹਿਬ ਵਿਖੇ ਅਤੇ ਅੱਜ ਵਿਸ਼ੇਸ਼ ਤੌਰ ਤੇ ਖਾਸ ਜੋ ਸਮਾਗਮ ਹੈ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 3 ਵਜੇ ਤੱਕ, ਜਿਸ ਵਿੱਚ ਅਨੇਕਾਂ ਤਰ੍ਹਾਂ ਦੇ ਰਾਗੀ, ਢਾਡੀ, ਪ੍ਰਚਾਰਕ, ਬਹੁਤ ਪਤਵੰਤੇ ਸੱਜਣ ਅਤੇ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਪਹੁੰਚੀਆਂ ਨੇ ਅਤੇ ਇਸ ਸਮਾਗਮ ਵਿੱਚ ਸੰਗਤਾਂ ਦੇ ਬੜੇ ਵੱਡੇ ਸਹਿਯੋਗ ਨਗਰ ਦੀ ਸੰਗਤਾਂ ਦੇ। ਤੇ ਸਤਿਗੁਰੂ ਕਿਰਪਾ ਕਰਨ, ਸਾਰੇ ਪ੍ਰਬੰਧਕ, ਸਰਪੰਚ ਸਾਹਿਬ, ਜੋ ਪ੍ਰਧਾਨ ਸਾਹਿਬ, ਖਜ਼ਾਨਚੀ ਸਾਹਿਬ, ਸਾਰੀਆਂ ਸੰਗਤਾਂ ਦਾ ਅਸੀਂ ਆਪ ਧੰਨਵਾਦ ਕਰਦੇ ਹਾਂ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਸਮੂਹ ਸ਼ਹੀਦੋ ਸਿੰਘੋ ਇਸੇ ਤਰ੍ਹਾਂ ਹੀ ਇਸ ਨਗਰ ਵਿੱਚ, ਕਿਉਂਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਕਿਉਂਕਿ ਇਹ ਕਾਰਜ ਵਾਹਿਗੁਰੂ ਦੇ ਨੇ। ਵਾਹਿਗੁਰੂ ਆਪ ਹੀ ਆਪ ਅੰਗ ਸੰਗ ਸਹਾਈ ਹੋ ਕੇ ਕਰਾਉਂਦੇ ਆ। ਸੋ ਅਸੀਂ ਧੰਨਵਾਦੀ ਆਪ ਸਮੂਹ ਚੈਨਲ ਵਾਲਿਆਂ ਦੇ ਵੀਰਾਂ ਦੇ, ਜਿਨ੍ਹਾਂ ਨੇ ਵਿਸ਼ੇਸ਼ ਸਮਾਂ ਕੱਢ ਕੇ ਸਾਡੇ ਵਿੱਚ ਇਹ ਰੌਣਕਾਂ ਨੂੰ ਵਧਾਇਆ। ਸੋ ਸਾਰੀਆਂ ਸੰਗਤਾਂ ਦਾ ਅਸੀਂ ਸਾਰੀ ਪ੍ਰਬੰਧਕ ਕਮੇਟੀ, ਸਾਰੇ ਸਟਾਫ ਵੱਲੋਂ ਧੰਨਵਾਦ ਕਰਦੇ ਆ। ਫਿਰ ਵੀ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਭਾਈ, ਇਸੇ ਤਰ੍ਹਾਂ ਹੀ ਜਿਤਨਾ ਹੋ ਸਕੇ ਅੱਜ ਦੇ ਜ਼ਮਾਨੇ ਵਿੱਚ ਜੋ ਪ੍ਰਚਾਰ ਦੀ ਲੋੜ ਹੈ, ਕਿਉਂਕਿ ਜਿਨ੍ਹਾਂ ਕੋਲ ਮਹਾਰਾਜ ਦੇ ਸਤਿਗੁਰ ਦੇ ਬਚਨ ਹੈ, ਜਿਨ ਪੈ ਅਦਬ ਨਾ ਬਾਣੀ ਧਾਰਾ, ਸੋ ਜਾਣੋ ਸਿੱਖ ਨਹੀਂ ਹਮਾਰਾ। ਯਤਨ ਇਹ ਕਰਨਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਦੀ ਜੋ ਪਹਿਲੀ ਜੋ ਸ਼ਹੀਦੀ ਸੀ, ਇੱਥੋਂ ਹੀ ਸ਼ੁਰੂ ਹੋਈ ਸੀ ਮਹਾਰਾਜ ਜੀਆਂ ਦੀ, ਕਿ ਬਾਣੀ ਰਚੀ ਕਿ ਕਈਆਂ ਨੂੰ ਬਾਣੀ ਤੋਂ ਅਲਰਜੀ ਹੋਈ ਮਹਾਰਾਜ ਦੀ। ਇਸ ਕਰਕੇ ਭਾਈ ਅੱਜ ਜੋ ਠੰਡੇ ਜਲ ਦੀਆਂ ਛਬੀਲਾਂ ਲੱਗ ਰਹੀਆਂ ਨੇ, ਇਹਦੇ ਉੱਤੇ ਵੀ ਬੜਾ ਕਿੰਤੂ ਪਰੰਤੂ ਹੁੰਦਾ ਹੈ। ਉਹ ਸੱਜਣੋ, ਇੱਕ ਗੱਲ ਵੱਲ ਝਾਤੀ ਮਾਰੋ ਕਿ ਗੁਰੂ ਅਰਜਨ ਦੇਵ ਪਾਤਸ਼ਾਹ 5 ਦਿਨ ਆਪ ਪਾਣੀ ਤੋਂ ਤ੍ਰਿਹਾਏ ਰਹੇ, ਠੰਡੇ ਪਾਣੀ ਤੋਂ ਤ੍ਰਿਹਾਏ ਰਹੇ, ਤਸੀਹੇ ਝੱਲੇ, ਜਿਨ੍ਹਾਂ ਨੇ ਆਪ ਪਾਣੀ ਤੋਂ ਤ੍ਰਿਹਾਏ ਰਹਿ ਕੇ ਸਾਡੇ ਵਰਗਿਆਂ ਨੂੰ ਅੱਜ ਅਨੇਕਾਂ ਤੇ ਜੀਵਾਂ ਨੂੰ ਠੰਡੇ ਜਲ ਦੀ ਛਬੀਲਾਂ ਛਕਾ ਰਹੇ ਨੇ। ਸੋ ਇਹ ਗੁਰੂ ਅਰਜਨ ਦੇਵ ਮਹਾਰਾਜ ਦੀ ਬਦੌਲਤ ਹੈ ਜੇ ਅੱਜ ਅਨੇਕਾਂ ਤਰ੍ਹਾਂ ਦੇ ਲੰਗਰ ਲੱਗ ਰਹੇ ਨੇ, ਕਿ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਆਪ ਭੁੱਖੇ ਰਹੇ 5 ਦਿਨ, ਫਿਰ ਮਹਾਰਾਜ ਦੀ ਬਦੌਲਤ ਅੱਜ ਸਾਧ ਸੰਗਤ ਜੀ ਅਸੀਂ ਲੰਗਰਾਂ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਪ੍ਰਕਾਰ ਛਕਦੇ ਹਾਂ। ਇਹ ਗੁਰੂ ਅਰਜਨ ਦੇਵ ਮਹਾਰਾਜ ਦੀ ਬਦੌਲਤ ਹੈ, ਕਿਉਂਕਿ ਇੱਕ ਬਚਨ ਹੈ, ਜੇ ਕੋਈ ਮੰਨੇ, ਮਹਾਰਾਜ ਕਹਿੰਦੇ ਆ ਕਿ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਅੱਜ ਵੀ ਮਹਾਰਾਜ ਫੈਸਲਾ ਕਰਦੇ ਨੇ ਭੱਟ ਸਾਹਿਬਾਨ ਕਿ ਜਿਨ੍ਹਾਂ ਨੇ ਅੱਜ ਵੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਿਆ ਹੈ, ਉਹਨਾਂ ਉੱਤੇ ਨਾ ਕੋਈ ਸੰਕਟ ਆ ਸਕਦਾ ਹੈ। ਇੱਕ ਮਹਾਰਾਜ ਕਹਿੰਦੇ ਉਹਨਾਂ ਦਾ ਗਰਭ ਜੋਨੀ ਤੋਂ ਛੁਟਕਾਰਾ ਹੋ ਜਾਂਦਾ ਵਾਰ-ਵਾਰ ਜੰਮਣ ਮਰਨ ਤੋਂ। ਸੋ ਅਸੀਂ ਸਾਰੇ ਪ੍ਰਬੰਧਕ ਵੀਰ, ਸਰਪੰਚ ਸਾਹਿਬ, ਸਾਰੇ ਨੌਜਵਾਨ ਵੀਰ, ਅਸੀਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ, ਚੈਨਲ ਵਾਲੇ ਵੀਰਾਂ ਦਾ, ਗਗਨ ਵੀਰ ਜੀ ਦਾ, ਚਰਨਜੀਤ ਵੀਰ ਜੀ ਹੋਣਾਂ ਦਾ, ਜਿਨ੍ਹਾਂ ਨੇ ਬੜੇ ਹੀ, ਇੱਥੇ ਨਹੀਂ ਕੋਈ ਵੀ ਸਮਾਗਮ ਹੁੰਦਾ, ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਆ। ਸਾਰੇ SGPC ਤੋਂ ਮੁਲਾਜ਼ਮ, ਕੋਈ ਵੀ ਕੰਮ ਹੁੰਦਾ ਸਾਡੇ ਅੱਗੇ ਵਿਸ਼ੇਸ਼ ਮੋਢਾ ਲਾ ਕੇ ਟੁਰਦੇ ਆ। ਭੁੱਲਾਂ ਚੁੱਕਾਂ ਦੇ ਮਾਫੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।